ਅੱਜ ਪਿੰਡ ਵੱਡੇ ਸਭਰਾਵਾਂ ਦੇ ਵਿੱਚ ਜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱड्डा ਜਥੇਬੰਦੀ ਦੀ ਹੋਈ ਮੀਟਿੰਗ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੈਂਕੜੇ ਪਰਿਵਾਰ ਆ ਜੀ ਇਸ ਜਥੇਬੰਦੀ ਵਿੱਚ ਸ਼ਾਮਲ ਹੋਏ ਜੀ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀਆਂ ਚੰਗੀਆਂ ਨੀਤੀਆਂ ਨੂੰ ਦੇਖ ਕੇ ਜਿਹੜੇ ਲੋਕ ਸ਼ਾਮਲ ਹੋ ਰਹੇ ਆ ਜੀ ਬਹੁਤ ਵੱਡੀ ਗੱਲ ਹੈ ਜੀ ਤੇ ਉਹਨਾਂ ਦਾ ਕਹਿਣਾ ਵੀ ਜਿਹੜੇ ਮੋਦੀ ਨੇ ਸਾਡੇ ਨਾਲ ਬੀਜੇਪੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਐਮਐਸਪੀ ਜਿਹੜਾ ਗਰੰਟੀ ਕਾਨੂੰਨ ਸੀ ਜੀ ਉਹ ਤੋਂ ਮੁਕਰ ਰਹੀ ਹੈ ਜੀ ਤੇ ਹੋ ਸਕਦਾ ਹੈ ਜੀ ਜਿਹੜਾ ਫਿਰ ਤੋਂ ਦੁਬਾਰਾ ਜੀ ਦਿੱਲੀ ਨੂੰ ਸ਼ਾਇਦ ਕੁਝ ਕਰਨਾ ਪੈ ਸਕਦਾ ਹੈ ਦੀ ਇਸੇ ਦੀ ਤਿਆਰੀ ਚੱਲ ਰਹੀ ਹੈ ਜੀ ਤੇ ਵੇਖੋ 인ਦਰਜੀਤ ਸਿੰਘ ਸੂਬਾ ਪ੍ਰਧਾਨ ਕੋਟਵੱਡਾ ਸਾਹਿਬ ਜੀ ਆਪ ਸਰੋਪੇ ਪਾ ਕੇ ਸੰਗਤਾਂ ਦੇ ਵਿੱਚ ਕਿਸਾਨਾਂ ਨੂੰ ਵੇਖੋ ਜਿਹੜੇ ਸ਼ਾਮਲ ਕਰ ਰਿਹਾ ਹੈ ਜੀ ਤੇ ਹਰ ਇੱਕ ਦਾ ਵੱਦ-ਵੱਦ ਕੇ ਵੀਰ ਲੈ ਕੇ ਆਏ ਜੀ ਜਿੰਨੇ ਵੀ ਸੀ ਨਾਲ ਆਂਢੀ ਗਵਾਂਢੀ ਬਾਈ ਜੀ ਬਹੁਤ ਵੱਡੀ ਗਿਣਤੀ ਦੇ ਸ਼ਾਮਲ ਹੋਏ ਉਹਨਾਂ ਵਿਸ਼ਵਾਸ ਦਿਵਾਇਆ ਵੀ ਜਿੱਤੋਂ ਵੀ ਕਿਤੇ ਸੰਘਰਸ਼ ਕਰਨਾ ਪਊਗਾ ਸਭ ਤੋਂ ਪਹਿਲਾਂ ਉਹ ਅੱਗੇ ਹੋਣਗੇ ਜੀ ਤੇ ਬਹੁਤ ਵਧੀਆ ਗੱਲ ਆ ਜੀ ਇਸੇ ਤਰ੍ਹਾਂ ਸਾਰਿਆਂ ਨੂੰ ਮੁਰਾਲ ਮਿਲ ਕੇ ਬਾਈ ਜੀ ਸਾਥ ਦੇਣਾ ਚਾਹੀਦਾ ਹੈ ਜੀ ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਤਾਂ ਨਹੀਂ ਤਾਂ ਬਾਈ ਜੀ ਤੁਹਾਡੇ ਅੱਜ ਆਪਣੀ ਗੱਲ ਕਰਨ ਵਾਲੇ ਆਪਣੇ ਆਗੂ ਹੈਗੇ ਆ ਜੀ ਆਪਾਂ ਉਹਨਾਂ ਨੂੰ ਕਹਿ ਸਕਦੇ ਆ ਜੇ ਕੱਲ ਨੂੰ ਆਪਣੇ ਕੋਲ ਕੁਝ ਰਿਆਣਾ ਤਾਂ ਬਾਅਦ ਵਿੱਚ ਫਾਇਦਾ ਨਹੀਂ ਹੁੰਦਾ ਪਛਤਾਉਣ ਦਾ ਇਸੇ ਕਰਕੇ ਲੋਕ ਭੱਜ ਭੱਜ ਕੇ ਜਿਹੜੇ ਜੀ ਹੋਰ ਜਥੇਬੰਦੀਆਂ ਛੱਡ ਕੇ ਜੀ ਇਸ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੀਬੰਦੀ ਵਿੱਚ ਸ਼ਾਮਲ ਹੋਏ ਜੀ ਤੇ ਇਸ ਦੀ ਵਿੱਚ ਜ਼ਿਲ੍ਹਾ ਵੇਤ ਸਕੱਤਰ ਸਾਫ ਸਿੰਘ ਜੀ ਸਭਰਾ ਜਗਜੀਤ ਸਿੰਘ ਬੱਬੂ ਜੌਨ ਪ੍ਰਧਾਨ ਕਾਰਜ ਸਿੰਘ ਸਲਬਾਗ ਸਿੰਘ ਫੌਜੀ ਵਾਈਸ ਪ੍ਰਧਾਨ ਦੁਬਲੀ ਸਾਹਿਬ ਜੀ ਤੇ ਅਜੋ ਜੋਧਾ ਸਿੰਘ ਨੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹੋਏ ਜੀ ਅੱਜ ਮੈਂ ਸਰਦਾਰ ਇੰਦਰਜੀਤ ਸਿੰਘ ਜੀ ਕੋਟਮੁਟਾ ਅਤੇ ਸਾਰੇ ਜਥੇਬੰਦੀ ਜਿੰਨੇ ਵੀ ਮੇਰੇ ਵੀਰ ਮੇਰੇ ਗ੍ਰਵੇ ਤੇ ਆਇਆ ਸਾਰਿਆਂ ਨੂੰ ਜੀ ਆਇਆਂ ਕਿਨਾਂ ਅਤੇ ਇਨਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਪ੍ਰਧਾਨ ਜੀ ਜੋ ਥੋੜੀ ਜੀ ਜਾਣਕਾਰੀ ਜਿਹੜੀ ਅੱਜ ਪਿੰਡ ਸੁਭਰਾ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਜੀ ਤੇ ਕੀ ਤੁਹਾਡੀ ਰਾਜਨੀਤੀ ਹੈ ਜਿਵੇਂ ਐਮਐਸਪੀ ਤੋਂ ਲੈ ਕੇ ਜਿਵੇਂ ਮੋਦੀ ਸਰਕਾਰ ਨੇ ਬੀਜੇਪੀ ਸਰਕਾਰ ਨੇ ਆਪਾਂ ਨੂੰ ਕਿੰਨਾ ਚਿਰ ਦਿੱਲੀ ਪੇਟਾ ਛੱਡਿਆ ਜੀ ਤੇ ਕੀ ਵਿਚਾਰ ਨੇ ਅੱਗੇ ਦੇ ਰਾਜਨੀਤੀ ਬਾਰੇ ਦੱਸੋ ਜੀ ਕੀ ਮੈਂ ਸਪੌਂਸਰ ਦੁਬਲੀ ਕਿਸਾਨ ਚਰਚੁੜੀ ਕੋਟਪੋਟਾ ਵੈਸ ਪ੍ਰਧਾਨ ਪੰਜਾਬ ਤੋਂ ਜੋ ਅੱਜ ਸਭਰਾਵਾਂ ਨਗਰ ਦੇ ਵਿੱਚ ਮੀਟਿੰਗ ਹੋਈ ਆ ਇਹ ਅਸੀਂ ਪੰਜਾਬ ਲੈਵਲ ਤੇ ਪਿੰਡ ਪਿੰਡ ਮੀਟਿੰਗਾਂ ਕਰ ਰਹੇ ਆ ਕਿਉਂਕਿ ਗੈਰ ਰਾਜਨੀਤਿਕ ਜਥੇਬੰਦੀਆਂ ਨੂੰ ਦੁਬਾਰਾ ਦਿੱਲੀ ਨੂੰ ਰਵਾਨਾ ਹੋਣਾ ਵਾ ਇਸ ਕਰਕੇ ਲੋਕਾਂ ਨਾਲ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਣਕਾਰੀ ਦੇ ਕੇ ਕਿ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਆ ਇਸ ਕਰਕੇ ਵੀ ਦਿੱਲੀ ਦੇ ਐਮਐਫਸੀ ਦਾ ਮੁੱਦਾ ਜਿਹੜੇ ਹੋਰ ਜਿਹੜੇ ਸਰਕਾਰ ਮੁਖਰਗੀ ਮੀਡੀਆ ਤੋਂ ਉਹ ਦੁਬਾਰਾ ਹਾਲ ਕਰਵਾਏ ਜਾਣ ਇਸ ਕਰਕੇ ਅਸੀਂ ਪਿੰਡ-ਪਿੰਡ ਮੀਟਿੰਗਾਂ ਜ਼ਿਲ੍ਹੇ ਦੀਆਂ ਮੀਟਿੰਗਾਂ ਸੂਬੇ ਦੀਆਂ ਮੀਟਿੰਗਾਂ ਵੱਡੀਆਂ-ਵੱਡੀਆਂ ਕਰਨ ਪਕਾ ਕਰ ਰਹੇ ਹਾਂ ਇਸ ਕਰਕੇ ਕਰ ਰਹੇ ਵੀ ਦਿੱਲੀ ਨੂੰ ਪਿਆਰੀ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਹਾਂਜੀ ਡਾਟਰ ਸਾਹਿਬ ਜੀ ਜਿਉ ਥੋੜੀ ਜੀ ਜਾਣਕਾਰੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ ਤੇ ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਏ ਤੇ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰੀਆਂ ਵੀ ਭਰਾਓ ਇਹ ਸਾਡਾ ਹੱਕ ਬਣਦਾ ਵਾ ਜਦੋਂ ਵੀ ਕਿਤੇ ਬੇਇੱਜ਼ਤੀ ਬਣਦੀ ਹੈ ਨਾ ਗੁਰੂ ਤੇਗ ਬਹਾਦਰ ਸਾਹਿਬ ਜੁੜੇ ਕਸ਼ਮੀਰ ਦੇ ਪੰਡਤਾਂ ਨੇ ਆ ਕੇ ਦਰਲਾ ਪਾਇਆ ਸੀ ਉਹਨਾਂ ਨੇ ਉਹਨਾਂ ਦੇ ਬਲੇ ਆਪਣਾ ਬਲੀਦਾਨ ਦਿੱਤਾ ਅਸੀਂ ਤੇ ਆਪਣੇ ਹੱਕ ਲੈਣ ਵਾਸਤੇ ਦਿੱਲੀ ਨੂੰ ਪੂਜ ਕਰਨਾ ਵਾ ਅਸੀਂ ਆਪਦੇ ਹੱਕ ਨਹੀਂ ਛੱਡਾਂਗੇ ਬਹੁਤ ਪਰਿਵਾਰ ਜਿੰਨੇ ਵੀ ਰਲੇ ਆਹੀ ਇਹਨੇ ਰਲ ਮਿਲ ਕੇ ਸਾਰਿਆਂ ਨੂੰ ਆਪਣਾ ਫਰਜ਼ ਬਣਦਾ ਵਾ ਇਹ ਕਾ ਬਹੁਤ ਵੱਡੀ ਚੀਜ਼ ਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਆਪਾਂ ਵੱਧ ਤੋਂ ਵੱਧ ਜਥੇਬੰਦੀ ਦੀ ਸੇਵਾ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਇਕਾਈ ਪ੍ਰਧਾਨ ਸਾਡਾ ਵੀਰ ਦਿਓ ਜਾਣਕਾਰੀ ਵੀਰ ਜੀ ਥੋੜੀ ਜੀ ਦਿਓ ਜਾਣਕਾਰੀ ਅੱਜ ਜਿਹੜੇ ਸਵਰਾਜ ਦੇ ਵਿੱਚ ਮੀਟਿੰਗ ਹੋਈ ਹੈ ਜੀ ਕਿੰਨੇ ਪਰਿਵਾਰ ਜਿਹੜੇ ਸ਼ਾਮਲ ਹੋਇਆ ਤੇ ਕੀ ਅਗਲੇ ਦੀ ਰਣਨੀਤੀ ਹੈ ਜੀ ਆਪਣੀ ਤੋਂ ਥੋੜੀ ਜਾਣਕਾਰੀ ਸਭ ਤੋਂ ਪਹਿਲਾਂ ਵੈਕੂ ਟੀਕਾ ਖਾਲਸਾ ਵੈਕੂ ਜੀ ਕੀ ਬਤਰੀ ਅੱਜ ਸਰਦਾਰ ਨੋਰਾ ਸਿੰਘ ਬਾਣੇ ਦੇ ਘਰੇ ਜਿਹੜੀ ਮੀਟਿੰਗ ਹੋਈ ਆ ਇਹਦੇ ਵਿੱਚ ਜਿੰਨੇ ਵੀ ਸਾਡੇ ਆਗੂ ਆਏ ਆ ਸ਼ੂਬਾ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜਿੰਨੇ ਵੀ ਪ੍ਰਧਾਨ ਆਗੂ ਸਹਿਬਾਨ ਆਏ ਉਹਨਾਂ ਦਾ ਤਨਮਾਨ ਕਰਦੇ ਆ ਜੀ ਆਇਆਂ ਕਰਦੇ ਉਹਨਾਂ ਨੂੰ ਆਉਣ ਵਾਸਤੇ ਤੇ ਜਿਹੜੇ ਸਾਡੇ ਵੀਰ ਅੱਜ ਆਪਣੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਚੰਗੀਆਂ ਨੀਤੀਆਂ ਵੇਖ ਕੇ ਕਿਸਾਨ ਸੰਘਰਸ਼ ਕਮੇਟੀ ਕੋਰਟ ਬੁੱਢਾ ਦੀਆਂ ਨੀਤੀਆਂ ਚੰਗੀਆਂ ਨੂੰ ਵੇਖ ਕੇ ਪਾਰਟੀ ਵਿੱਚ ਸ਼ਾਮਲ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜੇ ਕਿਸੇ ਕਿਸਮ ਦਾ ਤੁਹਾਡੇ ਨਾਲ ਕੋਈ ਤਕਾ ਹੁੰਦਾ ਕਿਸੇ ਵੀ ਕਿਸਮ ਦੀ ਸਾਡੀ ਲੋੜ ਪੈਂਦੀ ਹੈ ਜਥੇਪੰਦੀ ਦੀ ਜਥੇਪੰਦੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਤੇ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਾਰੇ ਆਏ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮਿੰਟ ਜਿਹੜੇ ਜਿਲ੍ਹਾ ਵਿੱਚ ਸਕੱਤਰ ਸਾਹਿਬ ਸਿੰਘ ਜੀ ਜਾਣਕਾਰੀ ਦੇਣਗੇ ਜੀ ਅੱਜ ਕਿੰਨੇ ਜਿਹੜੇ ਪਰਿਵਾਰ ਹੈ ਜਿਹੜੇ ਜੋਧਾ ਸਿੰਘ ਦੇ ਗ੍ਰਹਿ ਵਿਖੇ ਕਿਸਾਨ ਸੰਘਰਸ਼ ਕਮੇਟੀ ਕੋਟਬੁੱਲਾ ਜੈਦੇਵਦੀ ਦੇ ਵਿੱਚ ਸ਼ਾਮਲ ਹੋਇਆ ਜੀ ਤੇ ਜਿਹੜੀ ਐਮਐਸਪੀ ਆਪਾਂ ਨੂੰ ਮੁੱਕਰ ਗਈ ਹੈ ਜੀ ਸਰਕਾਰ ਜਿਹੜੀ ਸੈਂਟਰ ਦੀ ਹੈ ਜੀ ਉਹਦੇ ਬਾਰੇ ਕੀ ਵਿਚਾਰ ਨੇ ਤੇ ਕਿਹ ਤਰ੍ਹਾਂ ਦਾ ਸੰਘਰਸ਼ ਕੀਤਾ ਜਾਊਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਸਰਕਾਰ ਜੋ ਆਪਦੇ ਵਾਅਦਿਆਂ ਤੋਂ ਮੁੱਕਰੀ ਐਮਐਸਪੀ ਗਰੰਟੀ ਜਾਂ ਹੋਰ ਕਈਆਂ ਤੋਂ ਉਹਨਾਂ ਦਾ ਕਰਕੇ ਦੁਬਾਰਾ ਜਾਹੇਬੰਦੀਆਂ ਜਿਹੜੀਆਂ ਉਹ ਉੱਚੇ ਲੈਵਲ ਤੇ ਸਾਰੀਆਂ ਆਪਣਾ ਮਾਹ ਪੰਚਾਇਤਾਂ ਕਰ ਰਹੀਆਂ ਕਿਸਾਨ ਸੰਘਰਸ਼ ਕਮੇਟੀ ਆਪਦੇ ਸੱਤਾ ਜਿਲ੍ਹਿਆਂ ਦੇ ਵਿੱਚ ਜਾਨੀ ਕਿ ਅੰਮ੍ਰਿਤਸਰ ਸਾਹਿਬ ਤਰਨਤਾਰਨ ਤਰਨਤਾਰ ਦੇ ਵਿੱਚ 80 ਪਿੰਡ ਫਿਰੋਜ਼ਪੁਰ ਮੋਗਾ ਕਪੂਰਥਲਾ ਜਲੰਧਰ ਅਹੀਂ ਹੁਣ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਕਰਾਂਗੇ ਤੇ ਦਿੱਲੀ ਦੀ ਬਰੂਹਾਂ ਦਾ ਦੁਬਾਰਾ ਜਾ ਕੇ ਉਹਨੂੰ ਫੇਰ ਵੰਗਾਰ ਕਰਾਂਗੇ ਅੱਜ ਮੈਂ ਨਗਰ ਸੁਭਰਾ ਦਾ ਤਹਿ ਦਿਲੋਂ ਧੰਨਵਾਦ ਆਂ ਅੱਜ ਤੱਕ 750 ਪਲੱਸ 800 ਦੇ ਏਕੜ ਜਿਹੜਾ ਇਹ ਜੈ ਬੰਦੀ ਦਾ ਮੈਂਬਰ ਬਣ ਚੁੱਕਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਆਇਆਂ ਨਾ ਮੇਰੇ ਵੱਲੋਂ ਕੋਈ ਕਿਸੇ ਰੰਗਮੰਦੀ ਕਤਾਈ ਹੋਈ ਹੋਵੇ ਤੇ ਮੈਂ ਮਾਫੀ ਮੰਗਦਾ ਮੈਂ ਹਰ ਵਰਗ ਦੇ ਨਾਲ ਕਿਸਾਨ ਸ਼ਿਕਰਚ ਕਮੇਟੀ ਪੰਜਾਬ ਕੋਟਪੁਟਾ ਵੱਲੋਂ ਡਟ ਕੇ ਖੜਾਗੇ ਤੇ ਭਾਵੇਂ ਰਾਤ ਦੇ 12 ਵਜੇ ਵੀ ਕੋਈ ਆਵਾਜ਼ ਮਾਰੇ ਹੱਕ ਤੇ ਸੱਚ ਤੇ ਲੜਾਂਗੇ ਹਰ ਵਰਗ ਦੇ ਨਾਲ ਖਲੋਤਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਕੀ ਠੇਕੇਦਾਰ ਸਾਹਿਬ ਜੀ ਦੇਣ ਕੇ ਜਾਣਕਾਰੀ ਜੀ ਦਿਓ ਥੋੜੀ ਤੁਸੀਂ ਬੜਾ ਚਿਹਰਾ ਹੋ ਗਿਆ ਜੀ ਸਾਡੇ ਕਿਸਾਨ ਸ਼ਹਿਰਚ ਕਮੇਟੀ ਪੰਜਾਬ ਕੋਟ ਬੁੱਢਾ ਜੇਸੇ ਬੰਦੀ ਦੇ ਨਾਲ ਜਿਹੜੂ ਵਰਕਰ ਰਹਿ ਜੀ ਤੇ ਕੀ ਕਹਿਣਾ ਚਾਹੁੰਦੇ ਜੇਸੇ ਬਰੀ ਬੰਦੀ ਬਾਰੇ ਜੀ ਥੋੜੀ ਦਿਓ ਜਾਣਕਾਰੀ ਕੀ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਜੇਥੇ ਬੰਦੀ ਆ ਨਾ ਜੀ ਇਹ ਸਦਾ ਬਾਹਰ ਆ ਇਹਦੇ ਨਾਲ ਜੁੜਨਾ ਚਾਹੀਦਾ ਇਹ ਸਾਡੇ ਜਿਹੜੇ ਪੰਜਾਬ ਦੇ ਸਾਡੇ ਸੂਬੇ ਦੇ ਮਸਲੇ ਚੁੱਕ ਕੇ ਸਾਨੂੰ ਜਿਹੜਾ ਭਾਵੇਂ ਅਸੀਂ 2% ਜਾਂ ਇਸ ਚੀਕਾ 90% ਜਿੰਨੀ ਮਰਾਈ ਜਾਂਦੀ ਹੈ ਜਿਵੇਂ ਮੰਦੀ ਇਹ ਕਰਕੇ ਪੰਜਾਬ ਦਾ ਜਿਹੜਾ ਨਾਮ ਆ ਸਭ ਤੋਂ ਪਹਿਲੇ ਨੰਬਰ ਤੇ ਜਿਵੇਂ ਜਿੱਤਿਆ ਦਿੱਲੀ ਜਿੱਤ ਕੇ ਜਿੱਥੇ ਸਾਡੇ ਵਡ ਵਡੇਰਿਆਂ ਨੇ ਕਿਤੇ ਦਿੱਲੀ ਜਿੱਤੀ ਸੀ ਪਰ ਇਹਨਾਂ ਯੋਧਿਆਂ ਨੇ ਦਿੱਲੀ ਜਿੱਤੀ ਆ ਅਸੀਂ ਇਹਨਾਂ ਦੇ ਧੰਨਵਾਦੀ ਆ ਤੇ ਕਹੀਂ ਆਸ ਕਰਦੇ ਆ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਕੇ ਜਿਵੇਂ ਬੰਦੀ ਦਾ ਸਾਥ ਦੇ ਕੇ ਤੇ ਜਿਹੜਾ ਪੰਜਾਬ ਦਾ ਨਾਮ ਆ ਤੇ ਪੰਜਾਬ ਦੇ ਮਸਲੇ ਨਿਖਾਉਣਗੇ ਮੈਗਨੋਜੀ ਦਾ ਖਾਲਸਾ ਹਾਂ ਹਾਂ ਜੀ ਪ੍ਰਧਾਨ ਜੀ ਕਿਹੜੇ ਸਬੰਧ ਵਿੱਚ ਅੱਜ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ ਜੀ ਤੇ ਕਿਹੜੇ ਪਿੰਡ ਵਿੱਚ ਕੀਤੀ ਹੈ ਥੋੜੀ ਵਿਸਤਾਰ ਨਾਲ ਜਾਣਕਾਰੀ ਦਿਓ ਜੀ ਅੱਜ ਨਗਰ ਸੁਭਰਾ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਔਰ ਸਰਦਾਰ ਜੋਧਾ ਸਿੰਘ ਦੇ ਗ੍ਰਹਿ ਵਿਖੇ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਮੀਟਿੰਗ ਕੀਤੀ ਆ ਜ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਿੰਘਾਂ ਦੀ ਕਮੇਟੀ ਪੰਜਾਬ ਦੇ ਵਿੱਚ ਔਰ ਖੁਦ ਜਥੇਬੰਦੀ ਦੇ ਇੱਕ ਮਾਲਕੀ ਤੌਰ ਤੇ ਕਿਸਾਨ ਸ਼ਾਮਲ ਹੋਏ ਆ ਮਾਲਕ ਬਣੇ ਆ ਔਰ ਸਰਦਾਰ ਜੋਧਾ ਸਿੰਘ ਔਰ ਸਾਰੇ ਹੀ ਆਪਣੇ ਜਿੰਨੇ ਮਤਲਬ ਨਗਰ ਸਭਰਾ ਦੇ ਲੀਡਰ ਆ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਸਾਰੇ ਕਿਸਾਨਾਂ ਦਾ ਨੌਜਵਾਨਾਂ ਦਾ ਔਰ ਇਹਦੇ ਨਾਲ ਨਾਲ ਚਰਚਾ ਵੀ ਹੋਈ ਆ ਕਿ ਫਰਵਰੀ ਦੇ ਮਹੀਨੇ ਤੱਕ ਕੋਈ ਵੱਡਾ ਪ੍ਰੋਗਰਾਮ ਜਿਹੜਾ ਵਾ ਦਿੱਲੀ ਵਾਲਿਆਂ ਨੂੰ ਜਿਹੜਾ ਉਹ ਕੁਝ ਕੀਤਾ ਜਾਊਗਾ ਔਰ ਜਿਹਦੇ ਵਿੱਚ 3 ਕਾਲੇ ਕਾਨੂੰਨ ਔਰ ਚੌਥਾ ਪ੍ਰਾਰੀ ਵਾਲਾ ਜਦੋਂ ਰੱਦ ਕਰਵਾਇਆ ਸੀ ਤੇ ਬਾਕੀ ਮਸਲੇ ਜਿਹੜੇ ਸੀਗੇ ਜਿਹੜੇ ਸੁਆਮੀਨਾਥਨ ਦੀ ਰਿਪੋਰਟ ਐਮਐਸਪੀ ਦਾ ਮਸਲਾ ਮਸਲਾ ਗਰੰਟੀ ਕਾਨੂੰਨ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ ਬਿਜਲੀ ਦਾ ਜਿਹੜਾ ਕਾਨੂੰਨ ਆਪ ਪੈਡਿੰਗ ਪਿਆ ਲਖੀਨਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਔਰ ਇੱਕ ਪੱਤਰਕਾਰ ਚੀਡ ਕੀਤਾ ਹਰਿਆਣੇ ਦੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪਰਚੇ ਦਰਜ ਕੀਤੇ ਕੇ ਬਾਕੀ ਵੀ ਜਿਹੜੇ ਅੰਦੋਲਨ ਦੇ ਦੌਰਾਨ ਜਿਹੜੇ ਪਰਚੇ ਦਰਜ ਹੋਏ ਜਾਂ ਪਹਿਲਾਂ ਵੀ ਹੋਏ ਇਹ ਸਰਕਾਰ ਮੰਨੀ ਸੀ ਸੰਜੇ ਅਗਰਵਾਲ ਜਿਹੜਾ ਜਨਰਲ ਸੈਕਟਰੀ ਆ ਖੇਤੀ ਵਿਭਾਗ ਦਾ ਸੈਂਟਰ ਦਾ ਉਹਨੇ ਮੋਹਰ ਲਾ ਕੇ ਇੱਕ ਲਿਖਤੀ ਜਿਹੜਾ ਸਾਨੂੰ ਲੈਟਰ ਦਿੱਤਾ ਸੀਗਾ ਕਿ ਇਹ ਇਸ ਮਸਲੇ ਬਦਲੇ ਕਿਸਾਨਾਂ ਦੀ ਪੰਜ ਮੈਂਬਰੀ ਕਮੇਟੀ ਬਣਾਈ ਜਾਊ ਦੋ ਵਿੱਚ ਬੁੱਧੀਜੀਵ ਪਾ ਕੇ ਔਰ ਇਹ ਮਸਲੇ ਨੂੰ ਸੁਲਝਾਇਆ ਜਾਊਗਾ ਔਰ ਲਿਖਤੀ ਜਿਹੜੀ ਸਰਕਾਰ ਕਰਕੇ ਔਰ ਮੁਕਰੀ ਆ ਔਰ ਵੱਡੇ ਪੱਧਰ ਤੇ ਅਸੀਂ ਅਲੱਗ-ਅਲੱਗ ਰਾਜਾਂ ਦੇ ਵਿੱਚ ਮਹਾਪੰਚਾਇਤਾਂ ਕਰ ਰਹੇ ਆ ਔਰ ਬਾਕੀ ਜਥੇਬੰਦੀਆਂ ਦੇ ਨਾਲ ਰਾfte ਹੋ ਰਹੇ ਆ ਔਰ ਵੱਡੇ ਪੱਧਰ ਤੇ ਦਿੱਲੀ ਵੱਲ ਨੂੰ ਜੱਥੇਬੰਦੀਆਂ ਦੇ ਫੈਸਲੇ ਲੈ ਕੇ ਔਰ ਕਿਹੋ ਜੀ ਤਿਆਰੀ ਨਿਕਲਦੀ ਫਰਵਰੀ ਦੇ ਵਿੱਚ 2 ਤਰੀਕ ਨੂੰ ਵੀ ਇੱਕ ਰੈਲੀ ਨਿਕਲਣ ਵਾਲੀ 1 6 ਤਰੀਕ ਨੂੰ ਨਿਕਲਣ ਵਾਲੀ ਆ ਪੰਜਾਬ ਦੇ ਵਿੱਚ ਔਰ ਇਹ ਮੀਟਿੰਗਾਂ ਕਰਕੇ ਇੱਕ ਸਾਡੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਆ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਉਹਦੇ ਵਿੱਚ ਕਾਕਾ ਸਿੰਘ ਕੋਲੜਾ ਸਿੱਧੂਪੁਰ ਵੱਲੋਂ ਔਰ ਲਖਵਿੰਦਰ ਸਿੰਘ ਸਿਰਸਾ ਔਰ ਸੁਖਜੀਤ ਸਿੰਘ ਧੋ ਚੰਡੇ ਔਰ ਉਹਦੇ ਨਾਲ ਸੁਖਪਾਲ ਸਿੰਘ ਡੱਫਰ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਲ ਬੁੱਢਾ ਦੀ ਗੈਰ ਰਾਜਨੀਤਕ ਮੋਰਚੇ ਵੱਲੋਂ ਜ਼ਿੰਮੇਵਾਰੀ ਲੱਗੀ ਬਾਕੀ ਜਥੇਬੰਦੀਆਂ ਦੀ ਕੋਰ ਕਮੇਟੀ ਨਾਲ ਗੱਲ ਕਰਨ ਜਿਹਦੇ ਵਿੱਚ ਉੱਤਰੀ ਪਾਰਟੀਆਂ ਜਥੇਬੰਦੀਆਂ ਦੇ 4 ਮੈਂਬਰ ਆ ਔਰ ਉਹਨਾਂ ਨਾਲ ਛੇਤੀ ਤੋਂ ਛੇਤੀ ਹੀ ਮੀਟਿੰਗ ਲੱਗਣ ਜਾ ਰਹੀ ਆ ਨਵਾਂ ਦਸਾਂ ਮੈਂਬਰਾਂ ਦੀ ਔਰ ਉਥੋਂ ਅਗਲੀ ਤਿਆਰੀ ਜਿਹੜੀ ਫਿਜ਼ੀਕਲ ਮੀਟਿੰਗਾਂ ਸੱਦ ਕੇ ਔਰ ਦਿੱਲੀ ਦੀਆਂ ਤਿਆਰੀਆਂ ਕਰਾਉਣ ਵਾਸਤੇ ਜਾਣਕਾਰੀ ਦਿੱਤੀ ਜਿਹਦੇ ਵਿੱਚ ਸਭਰਾਂਗਰ ਦੇ ਸਾਰੇ ਜੋਧਿਆ ਨੇ ਵਿਸ਼ਵਾਸ ਦਵਾਇਆ ਕਿ ਜਦੋਂ ਵੀ ਸੱਦਾ ਪੱਤਰ ਆਵੇ ਦਿੱਲੀ ਦਾ ਤੇ ਜਿਹੜਾ ਬਰਕਰਾਰ ਅਸੀਂ ਦਿੱਲੀ ਨੂੰ ਕੂਚ ਕਰਾਂਗੇ ਔਰ ਸਭਰਾਂਗਰ ਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ